ਨੀਜੀ ਕੀ ਗੱਲ ਹੋਈ ਏ ਬ੍ਰਦਰ ਮੈਂ ਆਪਣੀ ਵਾਈਫ ਨਾਲ ਘਰ ਦਾ ਸਮਾਨ ਲੈ ਕੇ ਆ ਰਿਹਾ ਸੀ ਪਿੱਛੋਂ ਸਾਡੇ ਮੁਹੱਲੇ ਦੇ ਬੰਦੇ ਮੁੰਡੇ ਉਹਨਾਂ ਨੇ ਮੈਨੂੰ ਫੜ ਕੇ ਘੇਰ ਕੇ ਤੇ ਗੋਲੀ ਮਾਰੀ ਮੇਰੀ ਲੱਤ ਤੇ ਸੇਰ ਪਾੜਿਆ ਸੱਤ ਜਗ੍ਹਾ ਤੋਂ ਪਿਸਤੋਲ ਕਿਹਨਾਂ ਤਾਕਾ ਵੀ ਆ ਕੀ ਕੋਈ ਪੁਰਾਣੀ ਗੋਲੀ ਰੰਜੀਤ ਸਿੰਘ ਦੀ ਕੋਈ ਲੜਕਾ ਉਹ ਮੇਰ ਕੋ ਅਕੋਰਡਿੰਗ ਦੀ ਦੁਕਾਨ ਹੈ ਮੇਰੀ ਮੇ ਕੋ ਹੁੰਦਾ ਹੀ ਉਹ ਕਹਿੰਦਾ ਤੇਰੇ ਕੋ ਕਿਉਂ ਹੁੰਦਾ ਬਸ ਇਹੀ ਕੱਲ ਤੇ ਚੱਲਦਾ ਅੱਛਾ ਹਾਂਜੀ ਕੋਈ ਪੈਸੇ ਦਾ ਲੈਣ ਨਹੀਂ ਪੈਸੇ ਦਾ ਕੋਈ ਲੈਣ ਦੇਣ ਨਹੀਂ ਕੀ ਭਰਾ ਨੇ ਕੋਈ ਰੰਜੀਸ਼ ਨਹੀਂ ਕੀਤੀ ਕੋਈ ਵੀ ਨਹੀਂ ਭਾਜੀ ਉਹ ਤੁਸੀਂ ਕੀ ਮੰਗ ਕਰਦੇ ਮੈਂ ਬ੍ਰਦਰ ਅਹੀਂ ਮੰਗ ਕਰਦਾ ਮੈਨੂੰ ਇਨਸਾਫ ਮਿਲੇ ਬਾਅਦ ਲੱਗਦਾ ਵੀ ਤਿੰਨ ਚਾਰ ਗੋਲੀਆਂ ਚੱਲਦੀਆਂ ਨਜ਼ਰ ਆ ਰਹੀਆਂ ਹਾਂਜੀ ਕੀ ਕੀ ਮੰਗ ਕਰਦੇ ਤੁਸੀਂ ਮਦਰ ਕੋਸ਼ ਇਨਸਾਫ ਮਿਲਣਾ ਚਾਹੀਦਾ ਬਾਸ ਕੀ ਤੁਹਾਡਾ ਕੀ ਖੋ ਕੇ ਲੈ ਗਏ ਮੇਰਾ ਬ੍ਰਦਰ ਉਹ ਮੇਰੇ ਕੋ ਗਲੇ ਤੇ ਚਾਨੀ ਚਾਂਦੀ ਦੀ ਬ੍ਰੇਸਲੇਟ ਹੀ ਤੇ ਇੱਕ ਮੇਰਾ ਫੋਲਡ 2 ਫੋਨ ਹੀ Samsung ਦਾ ਇੱਕ ਉਹ ਲੋ ਮੋਟੇ ਇੱਕ ਮੰਡੀ ਵਿਕਾਸ ਆ ਤੇ ਇੱਕ ਕਾਕਾ ਭਈਆ ਤੇ ਚਾਰ ਯਾਨੇ ਹੋਰ ਸੀ ਨਾਲ ਉਹਨਾਂ ਦੇ ਕਿੱਥੋਂ ਦੇ ਰਹਿਣ ਆਲੇ ਹੋ ਇੱਕ ਬੰਗਲਾ ਬਸਤੀ ਦਾ ਇੱਕ ਮਾਲ ਮੰਡੀ ਦਾ ਬਾਕੀ ਚਾਰਾਂ ਨੂੰ ਪਰਛਾਤੇ ਸੀ ਕੀ ਸੀ 6 ਬੰਦੇ ਸੀ ਹਾਂਜੀ ਮ੍ਰਿਲਾਵਾਰੀ ਉਹਨਾਂ ਨੇ ਇਹ ਆਹੀ ਕਿ ਮਾ ਵਾਲੇ ਦੇ ਰਹਿਣ ਵਾਲੇ ਆ ਕਿ ਮਾ ਗੜ ਇੱਥੇ ਤੇ ਆਹੀ ਹਾਲਗੇ ਟੋਖਾੜ ਪੀ ਕੇ ਆਉਂਦੇ ਹੀ ਤੇ ਪੁਲੀ ਤੇ ਵੱਢਦੇ 7-8 ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇੜ ਲਿਆ ਮੇਰੇ ਦਿਓਰ ਵੀ ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਤੇ ਮੇ ਸਿਰ ਤੇ ਵੀ ਛੱਟ ਲੱਗੀ ਉਹਨਾਂ ਤੇ ਪਤਾ ਹੋ ਸਕਦਾ ਕਿ ਇਹ ਨਹੀਂ ਆਹੀ ਮੋਟਰਸਾਈਕਲ ਤੇ ਉਹ ਪੈਦਲ ਉੱਥੇ ਖਲੋਤੇ ਹੋਏ ਹੈਗੇ ਸ਼ਾਇਦ ਪੈਲੋ ਦੇ ਹੈਗੇ ਜੀ ਹਰ ਨੂੰ ਨਹੀਂ ਪਤਾ ਉਹਨਾਂ ਨੇ ਹਾਡਾ ਮੋਟਰਸਾਈਕਲ ਫੜ ਲਿਆ ਤੇ ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਉੱਥੇ ਹੀ ਤੁਸੀਂ ਕੱਲ ਤੁਸੀਂ ਤੁਹਾਡਾ ਘਰ ਵਾਲਾ ਉੱਥੇ ਦੋ ਜਣੇ ਗਏ ਸੀ ਹਾਂਜੀ ਕਾਰਨ ਕੀ ਕਰਕੇ ਕਾਰਨ ਪਤਾ ਨਹੀਂ ਕੀ ਹੈ ਗਾਈ ਬਸ ਹੈ ਖਾ ਪੀ ਕੇ ਹੁੰਦੇ ਸੀ ਕੰਮ ਵਿਰ ਕੇ ਉਹਨਾਂ ਨੇ ਉਹ ਮੌਕੇ ਤੇ ਹਾਨੂ ਘੇਰ ਲਿਆ ਨਹੀਂ ਨਹੀਂ ਹਾਂ ਹਾਂ ਤੁਹਾਡੇ ਘਰ ਵਾਲੇ ਉੱਥੇ ਹਾਂ ਬਹੁਤ ਕ੍ਰਿਟੀਕਲ ਹੈ ਕਿ ਅਪੇਲਾ ਤੁਸੀਂ ਪਹੁੰਚ ਜਾਂਦੀ ਉਹਨਾਂ ਨੇ ਤੇ ਪੈਰਾ ਚ ਮਾਰੇ ਉਹਨਾਂ ਦੇ ਤੇਰ ਦੋਨੇ ਹਾਂ ਇਹ ਇੱਕ ਵਸਲਾ ਹੈ ਬਾਕੀ ਉਹਨਾਂ ਨੇ ਕੜੇ-ਕੁੜੇ ਹੱਥ ਨਾ ਬਹੁਤ ਜ਼ਿਆਦਾ ਮਾਰਿਆ ਸਿਰਸੁਰ ਪਾੜਤਾ ਜਿਹੜੇ ਜਗ੍ਹਾ ਤੋਂ ਮਾਰਦਾਂ ਕਿ ਪੁਲਿਸ ਵਗੈਰਾ ਕੋਈ ਲੋਕਾਂ ਨੇ ਸੁਧਾਇਆ ਨਹੀਂ ਨਹੀਂ ਕੋਈ ਨਹੀਂ ਹੱਤ ਪਿਆ ਕੋਈ ਨਹੀਂ ਛਡਾਇਆ ਜੇ ਬਾਕੀ ਮੇਰੇ ਮੈਂ ਆਪਣੇ ਘਰ ਤੇ ਆਨੂੰ ਬੁਲਾਇਆ ਉਹਨਾਂ ਨੇ ਛਡਾਇਆ ਉਹਨਾਂ ਨੂੰ ਇਸ ਕੰਮ ਲਈ ਪੁਲਿਸ ਨੂੰ ਕਪਰੇਡ ਕਰ ਦਿੱਤੀ ਹਾਂਜੀ ਹਾਂਜੀ ਕਰਤੀ ਆ ਕੀ ਕੀ ਮੰਗ ਕਰਦੇ ਤੁਸੀਂ ਹਾਂ ਇਹ ਕਹਿੰਦੇ ਉਹਨਾਂ ਨੂੰ ਫੜੋ ਉਹਨਾਂ ਨੂੰ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦਿਓ ਮੇਰੇ ਘਰ ਆਲੇ ਦਾ ਬਹੁ ਬੁਰਾਲ ਕੀਤਾ ਉਹਨਾਂ ਨੇ ਅਜੀ ਭਾਈ ਜੀ ਨਾਮ ਮੇਰਾ ਵਾਈਲ ਸਿੰਘ ਗਾਵਾਂ ਤੇ ਆਈ ਗੇਟ ਕੇ ਹਮਲੇ ਵਰ ਕੋਲੋਨੀ ਮਕਾਨ ਨੰਬਰ 105 ਦੇ ਰਹਿਣ ਵਾਲਿਆ ਸਰ ਕੀ ਗੱਲ ਹੋਈ ਆ ਜੀ ਭਾਈ ਸਰ ਮੇਰਾ ਲੜਕਾ ਤੇ ਮੇਰੀ ਨੂੰਹ ਉਥੇ ਖਾਣ ਪੀਣ ਗਏ ਸੀ ਕਿਹੜੀ ਜਗ੍ਹਾ ਤੇ ਹਾਲ ਗੇਟ ਗਏ ਸੀ ਤੇ ਉਹ ਹਾਲ ਗੇਟ ਆਂਦੇ ਆ ਬਾਕੀ ਸਾਡੇ ਤੇ ਕੁਆੜੀਆਂ ਦੀ ਬੁਲੀ ਗਈ ਸੀ ਤੇ ਉਥੋਂ 7-8 ਮੁੰਡੇ ਪੈ ਗਏ ਉਹਨਾਂ ਦੇ ਪਹਿਲਾਂ ਤੇ ਸਿਰ 'ਚ ਬੱਟ ਉਹਨਾਂ ਨੇ ਪਿਸਤੌਲ ਦੇ ਬੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ ਸਾਡਾ ਪੁਲਿਸ ਪ੍ਰਸ਼ਾਸਨ ਅਗੇ ਬੇਨਤੀ ਨਿਵੇਦਨ ਕਰਦੇ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਮਾਨ ਸਾਹਿਬ ਸਾਡੇ ਚੀਜ਼ ਮਿਨਿਸਟਰ ਹੈਗੇ ਨੇ ਐਸ ਨਸ਼ੇ ਦੇ ਤੇ ਉਹ ਦੂਜੇ ਬਦਖਲਾਫ ਤੇ ਬੋਲਣ ਦੇ ਨੇ ਸਾਡੀ ਬਹੁਤ ਮਿਹਰਬਾਨੀਆਂ ਕੀ ਸਾਡੇ ਦੇ ਗ੍ਰਹਿ ਕੀਤਾ ਜਾਵੇ ਤੇ ਉਹਨਾਂ ਤੁਰੰਤ ਫੜਿਆ ਜਾਵੇ ਤੇ ਨਾਲ ਸਖਤ ਸਖਤ ਕਾਰਵਾਈ ਕੀਤੀ ਜਾਵੇ ਕਾਰਨ ਦਾ ਤੇ ਪਤਾ ਨਹੀਂ ਮੈਂ ਤੇ ਆਪ ਆਟੋ ਚ ਆ ਰਿਹਾ ਤੇ ਬੈਟਰੀ ਆ ਰਿਹਾ ਮੈਂ ਤਾਂ ਕੰਮ ਤੋਂ ਆਇਆ ਹੀ ਪਤਾ ਨਹੀਂ ਮੁੰਡੇ ਇੱਥੇ ਮੇਰਾ ਫਲੂਨ ਦੀ ਦੁਕਾਨ ਹੈਗੀ ਆ ਤੇ ਹੋ ਸਕਦਾ ਕੋਈ ਵਾਲ ਬੁਲ ਦਾ ਨਾ ਕਟੇ ਉਹਨਾਂ ਜਾਂ ਕੋਈ ਤੇ ਗੱਲਬਾਤ ਹੋਈ ਹੋਵੇ ਉਹਨਾਂ ਨੇ ਉਹ ਹੀ ਰੰਜਾਸ਼ ਬਾਜੀ ਗੱਡੀ ਮੇਰੇ ਲੜਕੇ ਨਾਲ ਵੱਡੇ ਨਾਲ ਸੰਦੀਪ ਹਾਂਜੀ ਕੰਪਲੀਟ ਕਰਕੇ ਅਸੀਂ ਗੇਟ ਕੋ ਮਾਂ ਤੋਂ ਕਹਿੰਦੇ ਸੀ ਤੁਸੀਂ ਉੱਥੇ ਚੱਲੋ ਤੇ ਮੈਡਮ ਤੁਹਾਡੇ ਪਿੱਛੇ ਆਂਦੀ ਹਾਲੀ ਤੱਕ ਉਹਨਾਂ ਜਾਂ ਆਏ ਨਹੀਂ ਹਾਲੀ ਤੱਕ ਇਹ ਮੰਗ ਕੀ ਕਰਦੇ ਪ੍ਰਸ਼ਾਸਨ ਮੰਗਣ ਉਹ ਇਹ ਪ੍ਰਸ਼ਾਸਨ ਅੱਗੇ ਕਰਦੇ ਆ ਕਿ ਸਾਡੇ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਦੇ ਗਲਤ ਹੋ ਤਾਂ ਜਲਦ ਸਖਤ ਹੋ ਸਖਤ ਕਾਰਵਾਈ ਕੀਤੀ ਜਾਵੇ ਧਿਆਨ ਲਾਗੇ ਸਾਕੇ ਪਤਾ ਲੱਗ ਜੇ ਇੱਕ ਵਾਰ ਸਾਰੇ ਕਿੱਥੇ ਵਾਰਦਾਤ ਹੋ ਜਾ ਲੱਗੇ ਸਾਕੇ ਸੀਸੀਟੀਵੀ ਕੈਮਰਾ ਜਾਂ ਕੋਈ ਲੋਕਾਂ ਨੇ ਛੁਡਾਇਆ ਨਹੀਂ ਹੈ ਨਹੀਂ ਸ਼ਿਕਾਇਤ ਕਹਿੰਦੇ ਲੋਕ ਤੇ ਬਹੁਤ ਹੈਗੇ ਪਰ ਸਾਰੇ ਇੱਕ ਪਿੱਛੇ ਹਟ ਗਏ ਕਿਸੇ ਨੇ ਨਹੀਂ ਛੁਡਾਇਆ ਹਾਂਜੀ ਹਾਂਜੀ ਸਾਰੇ ਜਦੋਂ ਗੋਲੀ ਚਲਾਤੀ ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਤੇ ਡਿੱਗਣ ਲੱਗੇ ਹਾਂਜੀ ਜੀ ਸਰ ਸੰਦੀਪ ਸਿੰਘ ਦਾ ਸਨ ਆਫ ਵਾਹਿਗੁਰੂ ਸਿੰਘ ਦਾ ਵਾਸੀ ਗੇਟ ਕੀ ਮਾਂ ਗਲੀ ਨੰਬਰ 3 ਜੋ ਕਿ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ ਲੜਾਈ ਝਗੜੇ ਦਰਾ ਇਹਨਾਂ ਦੇ ਸੱਟਾਂ ਲੱਗੀਆਂ ਨਹੀਂ ਤੇ ਜੋ ਕਿ ਆਪਾਂ ਹਾਂ ਗੋਲੀ ਵੀ ਚੱਲੀ ਹੈ ਗੋਲੀਆਂ ਇਹਨਾਂ ਦੇ ਗਿੱਟੇ ਦੇ ਵਿੱਚ ਵੱਜੀ ਹੋਈ ਆ ਤੇ ਜੋ ਕਿ ਇੱਥੇ ਇਹਨਾਂ ਨੇ ਆ ਕੇ ਸਿਵਲ ਹਸਪਤਾਲ ਦੇ ਦਾਖਲ ਉਹਨੂੰ ਕਰਾਇਆ ਵਾ ਦਾਖਲ ਕਰਨ ਤੋਂ ਬਾਅਦ ਸਾਡੇ ਕੋਲ ਨਾ ਚਲਾ ਦੇਤੀ ਆ ਨਾ ਆਪਣਾ ਥਾਣੇ ਜਿਹੜੀ ਆ ਤਲਾ ਦੇ ਦੇ ਦਿੱਤੀ ਆ ਤੇ ਥਾਣੇ ਤੋਂ ਜੋ ਵੀ ਥਾਣੇ ਤੋਂ ਆਉਣ ਜੋ ਆਪਣੀ ਪੁਲਿਸ ਕਾਰ ਪਈ ਆਪੇ ਕਰੇਗੀ ਆ